ਭਾਈ ਸ਼ਮਸ਼ੇਰ ਸਿੰਘ ਦੀ ਸ਼ਹਾਦਤ। ਭਾਈ ਸ਼ਮਸ਼ੇਰ ਸਿੰਘ ਕਿਉਂਕਿ ਨਿਸ਼ਕਾਮ ਅਤੇ ਗੁਪਤ ਰਹਿ ਕੇ ਸੇਵਾ ਕਰਦੇ ਸਨ, ਜਿਸ ਕਰਕੇ ਇਹਨਾਂ ਬਾਰੇ ਬਹੁਤਾ ਕਿਸੇ ਨੂੰ ਪਤਾ ਨਹੀਂ ਸੀ। ਪਰ ਸਮਾਂ ਪੈ ਕੇ ਹੌਲੀ-ਹੌਲੀ ਪੁਲਿਸ ਨੂੰ ਭਾਈ ਸ਼ਮਸ਼ੇਰ ਸਿੰਘ ਬਾਰੇ ਪਤਾ ਲੱਗ ਗਿਆ। ਭਾਈ ਅਮਰ ਸਿੰਘ ਦੇ ਭੋਗ ਸਮੇਂ ਇੱਕ ਨਾਕੇ ਤੋਂ ਭਾਈ ਸ਼ਮਸ਼ੇਰ ਸਿੰਘ ਨੂੰ ਗ੍ਰਿਫਤਾਰ ਕਰ ਲਿਆ ਗਿਆ। ਕੁਝ ਸੱਜਣਾਂ ਅਨੁਸਾਰ ਉਸ ਤੋਂ ਬਾਅਦ ਭਾਈ ਸ਼ਮਸ਼ੇਰ ਸਿੰਘ ਦਾ ਅੱਜ ਤੱਕ ਕੁਝ ਪਤਾ ਨਹੀਂ ਚੱਲਿਆ। ਸਰਦਾਰ ਤੇਜਾ ਸਿੰਘ ਦੇ ਦੱਸਣ ਅਨੁਸਾਰ ਉਸ ਤੋਂ ਬਾਅਦ ਇੱਕ ਦਫਾ ਉਹਨਾਂ ਨੂੰ ਜ਼ਮਾਨਤ ਤੇ ਛੱਡ ਦਿੱਤਾ ਗਿਆ, ਪਰ ਉਹ ਇੱਕ ਦਿਨ ਹੀ ਘਰੇ ਰਹੇ, ਫਿਰ ਲਹਿਰ ਵਾਲੇ ਪਾਸੇ ਸੇਵਾ ਵਿੱਚ ਚਲੇ ਗਏ। ਸ਼ਹੀਦ ਭਾਈ ਪਿਆਰਾ ਸਿੰਘ ਦੀ ਪਹਿਲੀ ਵਰਸੀ ਤੇ ਵੀ ਭਾਈ ਸ਼ਮਸ਼ੇਰ ਸਿੰਘ ਪਹੁੰਚੇ। ਮੁੜ ਫੜੇ ਜਾਣ ਤੋਂ ਪਹਿਲਾਂ ਆਪਣੇ ਹਿੱਸੇ ਆਉਂਦੀ ਜ਼ਮੀਨ ਦੀ ਵਸੀਅਤ ਆਪਣੇ ਭਰਾ ਸਰਦਾਰ ਤੇਜਾ ਸਿੰਘ ਦੇ ਨਾਮ ਕਰਵਾ ਗਏ ਸਨ ਤੇ ਇਹਨਾਂ ਨੂੰ ਮਿਲ ਕੇ ਕਹਿ ਗਏ ਸਨ ਕਿ ਆਪਣੀਆਂ ਧੀਆਂ ਦੇ ਕਾਰਜ ਵਿੱਚ ਸਹਾਰਾ ਲੱਗੇਗਾ। ਫਿਰ ਕੁਝ ਸਮੇਂ ਬਾਅਦ ਭਾਈ ਸ਼ਮਸ਼ੇਰ ਸਿੰਘ ਤਲਵਾੜੇ ਤੋਂ ਫੜੇ ਗਏ। ਉਹਨਾਂ ਨੂੰ ਅੱਗੇ ਦੀ ਅੱਗੇ ਭੇਜਦੇ ਰਹੇ ਅਤੇ ਕਾਫੀ ਤਸ਼ੱਦਦ ਕਰਨ ਬਾਅਦ ਬਿਨਾਂ ਕਿਸੇ ਨੂੰ ਕੁਝ ਦੱਸਿਆਂ ਸ਼ਹੀਦ ਕਰ ਦਿੱਤਾ। ਉਸ ਤੋਂ ਬਾਅਦ ਪਰਿਵਾਰ ਨੂੰ ਭਾਈ ਸ਼ਮਸ਼ੇਰ ਸਿੰਘ ਬਾਰੇ ਕੁਝ ਪਤਾ ਨਹੀਂ ਚੱਲਿਆ, ਨਾ ਹੀ ਪੁਲਿਸ ਨੇ ਕੁਝ ਦੱਸਿਆ। ਇੱਕ ਵਾਰ ਜਦੋਂ ਮੈਂ ਆਪਣੇ ਬੱਚਿਆਂ ਅਤੇ ਘਰਵਾਲੀ ਸਮੇਤ ਭਾਈ ਸ਼ਮਸ਼ੇਰ ਸਿੰਘ ਦੀ ਮੁਲਾਕਾਤ ਲਈ ਸੰਗਰੂਰ ਜੇਲ੍ਹ ਗਿਆ, ਤਾਂ ਮੁਲਾਕਾਤ ਦੌਰਾਨ ਭਾਈ ਸ਼ਮਸ਼ੇਰ ਸਿੰਘ ਦੇ ਬਚਨ ਸਨ ਕਿ ਤੁਸੀਂ ਘਰ ਬੈਠੋ, ਸਬਰ ਕਰਕੇ ਗੁਰੂ ਦਾ ਭਾਣਾ ਮੰਨੋ, ਮੈਂ ਤਾਂ ਹੁਣ ਇਸੇ ਰਸਤੇ ਜਾਵਾਂਗਾ। ਸਰਦਾਰ ਤੇਜਾ ਸਿੰਘ, ਭਰਾਤਾ ਸ਼ਹੀਦ ਭਾਈ ਸ਼ਮਸ਼ੇਰ ਸਿੰਘ। ਭਾਈ ਸ਼ਮਸ਼ੇਰ ਸਿੰਘ ਦੇ ਦੋਸਤਾਂ ਅਤੇ ਪਿੰਡ ਵਾਲਿਆਂ ਨੇ ਕਾਫੀ ਉੱਦਮ ਕੀਤੇ। ਪੁਲਿਸ ਅਫਸਰ ਇਹ ਕਹਿ ਕੇ ਉਹਨਾਂ ਨੂੰ ਵਾਪਸ ਮੋੜ ਦਿੰਦੇ ਸਨ ਕਿ ਅਸੀਂ ਛੱਡ ਦੇਵਾਂਗੇ, ਮਾਰਦੇ ਨਹੀਂ। ਸਰਦਾਰ ਤੇਜਾ ਸਿੰਘ ਵੀ ਆਪਣੇ ਭਰਾ ਦੀ ਭਾਲ ਵਿੱਚ ਥਾਂ-ਥਾਂ ਗਏ। ਪੁਲਿਸ ਅਫਸਰਾਂ ਨੇ ਕਈ ਵਾਰ ਰਿਸ਼ਵਤ ਵਜੋਂ ਪੈਸੇ ਵੀ ਲੈ ਲਏ, ਪਰ ਬੜੇ ਯਤਨਾਂ ਬਾਅਦ ਵੀ ਉਹ ਭਾਈ ਸ਼ਮਸ਼ੇਰ ਸਿੰਘ ਨੂੰ ਛੁਡਾ ਨਾ ਸਕੇ। ਮੈਨੂੰ ਇਹ ਸੀ ਭਾਵੇਂ ਮੇਰੀ ਸਾਰੀ ਜ਼ਮੀਨ ਕਿਉਂ ਨਾ ਵਿਕ ਜਾਵੇ, ਮੈਂ ਆਪਣੇ ਭਰਾ ਨੂੰ ਛੁਡਵਾ ਲਵਾਂਗਾ, ਪਰ ਕੁਦਰਤ ਨੂੰ ਕੁਝ ਹੋਰ ਮਨਜ਼ੂਰ ਸੀ। ਸਰਦਾਰ ਤੇਜਾ ਸਿੰਘ, ਭਰਾਤਾ ਸ਼ਹੀਦ ਭਾਈ ਸ਼ਮਸ਼ੇਰ ਸਿੰਘ।